ਡਰੀ ਹੋਈ ਵੀਣਾ ਦਾ ਸਾਹ ਨਾਲ ਸਾਹ ਨਹੀਂ ਸੀ ਰਲ ਰਿਹਾ। ਵੀਣਾ ਕਦੇ ਨਵੀ ਦੇ ਮੂੰਹ ਵੱਲ ਦੇਖੇ, ਕਦੇ ਖੜਕ ਰਹੇ ਦਰਵਾਜ਼ੇ ਵੱਲ। ਬਾਹਰੋਂ ਕਾਕੇ ਹੋਰੀਂ ਗਾਲ੍ਹਾਂ ਕੱਢਦੇ ਨਵੀ ਨੂੰ ਬੁਲਾ ਰਹੇ ਸੀ। ਵੀਣਾ ਦੀਆਂ ਅੱਖਾਂ ਅੱਗੇ ਹਨੇਰਾ ਛਾ ਰਿਹਾ ਸੀ। ਨਵੀ ਦਰਵਾਜ਼ੇ ਦਾ ਕੁੰਡਾ ਲਗਾ ਕੇ ਪਹਿਲਾਂ ਵੀਣਾ ਕੋਲ ਗਿਆ। ਇਸ ਕਰਕੇ ਕਾਕੇ ਹੋਰੀਂ ਅੰਦਰ ਤੇ ਆ ਨਹੀਂ ਸਕਦੇ ਸੀ। ਨਵੀ ਨੇ ਇੱਕ ਹੱਥ ਨਾਲ ਫੋਨ ਜੇਬ 'ਚੋਂ ਕੱਢਿਆ ਤੇ ਦੂਜੇ ਨਾਲ ਵੀਣਾ ਦੀ ਬਾਂਹ ਫੜੀ ਤੇ ਛੱਤ 'ਤੇ ਲੈ ਗਿਆ। ਨਵੀ ਨੇ ਆਪਣੇ ਦੋਸਤ ਦੇਵ ਨੂੰ ਫੋਨ ਕੀਤਾ ਤੇ ਕਿਹਾ, ਚੱਲ ਸ਼ੇਰਾ, ਨਿਕਲ ਪਓ, ਕੰਮ ਸ਼ੁਰੂ ਹੋ ਗਿਆ। ਰੋਂਦੀ ਹੋਈ ਵੀਣਾ ਨੇ ਨਵੀ ਨੂੰ ਰੋਕਦੇ ਹੋਏ ਕਿਹਾ, ਨਵੀ ਬਾਹਰ ਨਾ ਜਾਈਂ, ਨਵੀ ਤੈਨੂੰ ਮਾਰ ਦੇਣਗੇ। ਨਵੀ ਨੇ ਕਿਹਾ, ਵੀਣਾ ਤੂੰ ਘਬਰਾ ਨਾ, ਕੁਝ ਨਹੀਂ ਹੁੰਦਾ, ਦੇਵ ਹੋਰੀਂ ਆਉਂਦੇ ਨੇ, ਅਸੀਂ ਚਾਰ ਪੰਜ ਜਣੇ ਆਂ, ਕੁਝ ਨਹੀਂ ਹੁੰਦਾ, ਅੱਜ ਇਹਨਾਂ ਨੂੰ ਬੰਦੇ ਬਣਾ ਕੇ ਹੀ ਜਾਵਾਂਗੇ, ਪੈ ਜਾ ਜਾ ਕੇ ਤੂੰ, ਫੋਨ ਨਾ ਕਰੀਂ, ਮੈਂ ਆਪੇ ਕਰ ਲਊਂਗਾ। ਵੀਣਾ ਨੇ ਰੋਂਦੀ ਹੋਈ ਨੇ ਕਿਹਾ, ਨਹੀਂ ਨਹੀਂ ਨਵੀ, ਤੂੰ ਨਾ ਜਾ, ਮਿੰਨਤ ਆ ਤੇਰੇ ਅੱਗੇ, ਐਵੇਂ ਨਾ ਕਰ, ਜੇ ਤੈਨੂੰ ਕੁਝ ਹੋ ਗਿਆ ਫੇਰ, ਪਲੀਜ਼ ਨਵੀ ਰੁਕ ਜਾ। ਨਵੀ ਨੇ ਕਿਹਾ, ਚੁੱਪ ਕਰਕੇ ਕਮਰੇ 'ਚ ਜਾ, ਇਹ ਨਾ ਹੋਵੇ ਰੌਲਾ ਸੁਣ ਕੇ ਤੇਰੇ ਘਰ ਦੇ ਜਾਗ ਪੈਣ ਤੇ ਗੱਲ ਵੱਧ ਜਾਵੇ। ਨਾ ਨਾ ਕਰਦੀ ਨੂੰ ਨਵੀ ਨੇ ਧੱਕੇ ਨਾਲ ਘਰ ਦੀਆਂ ਪੌੜੀਆਂ 'ਤੇ ਛੱਡ ਕੇ ਆਪ ਭੱਜ ਕੇ ਖੱਬੇ ਪਾਸਿਓਂ ਕੰਧ ਟੱਪ ਕੇ ਬਾਹਰ ਗਲੀ 'ਚ ਛਾਲ ਮਾਰੀ। ਕਾਕੇ ਹੋਰੀਂ ਪੰਜ ਸੱਤ ਜਣੇ ਹਾਲੇ ਵੀ ਵਾੜੇ ਵਾਲੇ ਗੇਟ 'ਤੇ ਖੜ੍ਹੇ ਨਵੀ ਦੇ ਬਾਹਰ ਆਉਣ ਦੀ ਉਡੀਕ ਕਰ ਰਹੇ ਸੀ। ਨਵੀ ਨੇ ਦੂਰ ਖੜ੍ਹੇ ਨੇ ਸੀਟੀ ਮਾਰੀ ਤੇ ਕਿਹਾ, ਆਜੋ ਸਾਲਿਓ, ਜੀਜਾ ਤੇ ਇੱਧਰ ਖੜ੍ਹਾ। ਸੁਣਦੇ ਹੀ ਸਾਰੇ ਨਵੀ ਵੱਲ ਨੂੰ ਭੱਜੇ। ਨਵੀ ਅੱਗੇ ਵੱਲ ਨੂੰ ਭੱਜ ਪਿਆ ਤੇ ਗਲੀ 'ਚ ਲੁਕ ਗਿਆ। ਕਾਕੇ ਨਾਲ ਦੇ ਸਾਰੇ ਭੱਜੇ, ਪਰ ਉਹਨਾਂ 'ਚੋਂ ਇੱਕ ਪਿੱਛੇ ਸੀ, ਜਿਹਨੂੰ ਦੇਵ ਹੋਰ ਤੇ ਤਿੰਨ ਜਣਿਆਂ ਨੇ ਫੜ ਲਿਆ ਤੇ ਆਵਾਜ਼ ਨਾ ਨਿਕਲਣ ਦਿੱਤੀ ਤੇ ਚੰਗਾ ਕੁੱਟ ਮਾਰ ਕੇ ਲਹੂ ਲੁਹਾਨ ਕਰਕੇ ਕੰਧ ਨਾਲ ਬਿਠਾ ਕੇ ਆ ਗਏ। ਕਾਕੇ ਹੋਰਾਂ ਪਿੱਛੇ ਤੁਰ ਪਏ। ਹਨੇਰੇ 'ਚ ਖੜ੍ਹੇ ਨਵੀ ਨੇ ਜਦ ਆਪਣੇ ਵੱਲ ਨੂੰ ਆਉਂਦੇ ਦੇਖਿਆ ਤਾਂ ਇੱਕ ਕੱਚੀ ਕੰਧ ਤੋਂ ਇੱਟ ਚੱਕ ਕੇ ਆਉਂਦਿਆਂ ਵੱਲ ਨੂੰ ਮਾਰੀ ਤੇ ਭੱਜ ਪਿਆ। ਇੱਟ ਸਿੱਧੀ ਕਾਕੇ ਦੇ ਮੋਢੇ 'ਤੇ ਵੱਜੀ। ਰੌਲਾ ਪੈ ਗਿਆ, ਇੱਥੇ ਹੀ ਆ, ਇੱਥੇ ਹੀ ਆ, ਫੜ ਲਓ, ਫੜ ਲਓ। ਦੇਵ ਹੋਰੀਂ ਰੌਲਾ ਸੁਣ ਕੇ ਕੰਧਾਂ ਨਾਲ ਲੱਗ ਗਏ। ਕਾਕੇ ਦੇ ਨਾਲ ਦਿਆਂ ਨੇ ਵੀ ਉਸੇ ਕੰਧ ਤੋਂ ਇੱਟਾਂ ਚੁੱਕੀਆਂ ਤੇ ਭੱਜੇ ਜਾਂਦੇ ਨਵੀ ਦੇ ਮਗਰ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਪਰ ਨਵੀ ਬਚ ਗਿਆ। ਦੂਜੇ ਪਾਸੇ ਦੇਖਦੇ ਹੀ ਦੇਵ ਹੋਰਾਂ ਨੇ ਇੱਟਾਂ ਦਾ ਮੀਂਹ ਕਾਕੇ ਹੋਰਾਂ ਵੱਲ ਵਰ੍ਹਾ ਤਾ। ਨਵੀ ਨੂੰ ਜਦੋਂ ਪਤਾ ਲੱਗਾ ਕਾਕੇ ਹੋਰਾਂ ਦੇ ਇੱਟਾਂ ਵੱਜ ਰਹੀਆਂ, ਨਵੀ ਵਾਪਸ ਆਇਆ ਤੇ ਪੰਜ ਸੱਤ ਉਹਨੇ ਵੀ ਚਲਾ ਤੀਆਂ।
ਕਾਕੇ ਹੋਰੀਂ ਜਾਨ ਬਚਾ ਕੇ ਭੱਜੇ ਤੇ ਕਿਸੇ ਗਲੀ 'ਚ ਜਾ ਲੁਕੇ। ਦੇਵ ਹੋਰੀਂ ਅੱਗੇ ਆਏ ਤੇ ਨਵੀਂ ਨੂੰ ਮਿਲੇ। ਦੇਵ ਨੇ ਪੁੱਛਿਆ, "ਨਵੀਂ, ਵੱਜੀ ਤੇ ਨਹੀਂ?" ਨਵੀਂ ਨੇ ਕਿਹਾ, "ਨਹੀਂ।" ਦੇਵ ਨੇ ਕਿਹਾ, "ਚਲੋ ਨਿਕਲਦੇ ਆਂ, ਬਹੁਤ ਹੋ ਗਿਆ, ਇਸ ਤੋਂ ਪਹਿਲਾਂ ਕਿ ਪਿੰਡ ਵਾਲੇ ਉੱਠ ਜਾਣ।" ਨਵੀਂ ਨੇ ਕਿਹਾ, "ਨਹੀਂ, ਕੁਝ ਨਹੀਂ ਹੁੰਦਾ, ਅੱਜ ਇਹਨਾਂ ਨੂੰ ਠੋਕ ਕੇ ਹੀ ਜਾਵਾਂਗੇ, ਆ ਜਾਓ।" ਜਿਸ ਗਲੀ 'ਚ ਕਾਕੇ ਹੋਰੀਂ ਗਏ, ਸਾਰੇ ਉਸੇ ਗਲੀ 'ਚ ਵੜ ਗਏ। ਉੱਧਰੋਂ ਕਾਕੇ ਨੂੰ ਪਤਾ ਲੱਗਾ ਕਿ ਨਵੀਂ ਦੇ ਨਾਲ ਮੁੰਡੇ ਆ। ਕਾਕੇ ਨੇ ਸਰਪੰਚ ਨੂੰ ਫੋਨ ਕਰਤਾ ਕਿ ਪਿੰਡ 'ਚ ਚੋਰ ਆ ਗਏ। ਸਰਪੰਚ ਨੇ ਸਪੀਕਰ 'ਚ ਹੋਕਾ ਦਵਾ ਤਾ ਕਿ ਸਾਰਾ ਪਿੰਡ ਘਰਾਂ ਤੋਂ ਬਾਹਰ ਆ ਜਾਓ, ਚੋਰਾਂ ਨੂੰ ਨਿਕਲਣ ਨਹੀਂ ਦੇਣਾ। ਹੋਕਾ ਸੁਣਦੇ ਦੇਵ ਦੇ ਸਾਹ ਨਿਕਲ ਗਏ। ਬਾਕੀ ਮੁੰਡੇ ਵੀ ਡਰ ਗਏ। ਸਾਰੇ ਨਵੀਂ ਨੂੰ ਪੁੱਛਣ ਲੱਗੇ, "ਹੁਣ ਕੀ ਬਣੂ? ਸਾਰੇ ਪਾਸਿਆਂ ਤੋਂ ਘੇਰ ਲੈਣਗੇ ਆਪਾਂ ਨੂੰ।" ਨਵੀਂ ਨੇ ਕਿਹਾ, "ਦੇਵ, ਤੂੰ ਗੱਡੀ ਵਾਲੇ ਮੁੰਡੇ ਨੂੰ ਫੋਨ ਕਰਕੇ ਕਹਿ, ਗੱਡੀ ਨੇੜੇ ਲੈ ਕੇ ਤਿਆਰ ਰੱਖੇ, ਅਸੀਂ ਆਉਂਦੇ ਆਂ।" ਦੇਵ ਨੇ ਉਵੇਂ ਕੀਤਾ। ਨਵੀਂ ਨੇ ਨਾਲ ਦੇ ਨੂੰ ਕਿਹਾ, "ਪਿਸਤੌਲ ਮੈਨੂੰ ਫੜਾ, ਤੇਰੇ ਤੋਂ ਚੱਲਣਾ ਨਹੀਂ ਸ਼ਿੰਦੇ।" ਘਬਰਾਏ ਹੋਏ ਸ਼ਿੰਦੇ ਨੇ ਬਿਨਾਂ ਸਵਾਲ ਕੀਤੇ ਪਿਸਤੌਲ ਨਵੀਂ ਨੂੰ ਫੜਾਤਾ। ਨਵੀਂ ਨੇ ਚੈੱਕ ਕੀਤਾ ਤੇ ਕਿਹਾ, "ਕੁਝ ਨਹੀਂ ਹੁੰਦਾ, ਬਸ ਕੋਈ ਪਿੱਛੇ ਨਾ ਰਹਿ ਜਿਓ, ਆ ਜਾਓ।" ਅੱਗੇ ਵਧੇ ਤੇ ਕੁਝ ਲੋਕ ਆਉਂਦੇ ਦੇਖੇ ਤਾਂ ਨਵੀਂ ਹੋਰੀਂ ਭੱਜ ਕੇ ਦੂਜੀ ਗਲੀ ਨੂੰ ਹੋ ਗਏ। ਅੱਗੇ ਕਾਕਾ ਹੱਥ 'ਚ ਤਲਵਾਰ ਲਈ ਖੜ੍ਹਾ ਸੀ। ਨਾਲ ਦੇ ਵੀ ਹਥਿਆਰ ਚੱਕੀ ਖੜ੍ਹੇ ਸੀ। ਕਾਕੇ ਨੇ ਕਿਹਾ, "ਆ ਜਾ, ਹੁਣ ਨਿਕਲ ਕੇ ਦਿਖਾ।" ਨਵੀਂ ਨੇ ਪਿਸਤੌਲ ਕੱਢਿਆ, ਸਿੱਧਾ ਕਰਤਾ ਕਾਕੇ ਵੱਲ। ਦੇਵ ਨੇ ਕਿਹਾ, "ਨਹੀਂ ਨਵੀਂ, ਰੁਕ ਜਾ।" ਦੇਵ ਨੇ ਕਿਹਾ, "ਆਜੋ ਓਏ।" ਕਾਕੇ ਹੋਰੀਂ ਦੇਵ ਵੱਲ ਨੂੰ ਭੱਜੇ ਤਾਂ ਕਾਕਾ ਨਵੀਂ ਵੱਲ ਨੂੰ ਹੋ ਗਿਆ। ਨਵੀਂ ਨੇ ਪਿਸਤੌਲ ਡੱਬ 'ਚ ਰੱਖ ਲਿਆ ਤੇ ਖਾਲੀ ਹੱਥ ਕਰਕੇ ਕਾਕੇ ਅੱਗੇ ਖੜ੍ਹ ਗਿਆ। ਕਾਕੇ ਨੇ ਵਾਰ ਕੀਤਾ ਤਾਂ ਨਵੀਂ ਪਾਸੇ ਹੋ ਗਿਆ ਤੇ ਮੌਕਾ ਮਿਲਦੇ ਹੀ ਕਾਕੇ ਦੇ ਮੂੰਹ 'ਤੇ ਜ਼ੋਰ ਨਾਲ ਚਪੇੜ ਵੱਜੀ। ਕਾਕੇ ਦੇ ਪੈਰ ਨਾ ਲੱਗੇ, ਕੰਧ ਨਾਲ ਜਾ ਵੱਜਾ। ਦੇਵ ਨੇ ਇੱਕ ਡਾਂਗ ਮਾਰੀ, ਸ਼ਿੰਦੇ ਨੇ ਉਹਨੂੰ ਗਲ ਤੋਂ ਫੜ ਕੇ ਦੂਜੇ ਪਾਸੇ ਸੁੱਟਤਾ। ਕਾਕਾ ਫਿਰ ਨਵੀਂ ਵੱਲ ਨੂੰ ਗਿਆ ਤਾਂ ਸ਼ਿੰਦੇ ਨੂੰ ਪਾਸੇ ਕਰਦੇ ਹੋਏ ਨਵੀਂ ਨੂੰ ਪਤਾ ਨਾ ਲੱਗਾ ਕਦੋਂ ਤਲਵਾਰ ਉਹਦੀ ਬਾਂਹ 'ਤੇ ਵੱਜੀ। ਦੇਖਦੇ ਹੀ ਦੇਵ ਨੇ ਕਾਕੇ ਨੂੰ ਮਗਰੋਂ ਫੜ ਕੇ ਧੂਹ ਲਿਆ ਤੇ ਗਲੀ 'ਚ ਪਈ ਇੱਟ ਚੱਕ ਕੇ ਕਾਕੇ ਦੇ ਮੱਥੇ 'ਚ ਮਾਰੀ। ਕਾਕੇ ਦੇ ਨਾਲ ਦੇ ਨੇ ਦੇਵ ਨੂੰ ਫੜ ਕੇ ਸੁੱਟ ਲਿਆ। ਨਵੀਂ ਨੇ ਇੱਕ ਤੋਂ ਡਾਂਗ ਖੋਹ ਲਈ ਤੇ ਜਿਹੜਾ ਦੇਵ ਨੂੰ ਫੜੀ ਬੈਠਾ ਸੀ, ਉਹਦੇ ਸਿਰ 'ਚ ਵਗਾ ਕੇ ਮਾਰੀ। ਵੱਜਦੇ ਹੀ ਉਹਨੇ ਦੇਵ ਨੂੰ ਛੱਡਤਾ। ਦੂਜੇ ਤਿੰਨ ਨਾਲ ਸ਼ਿੰਦਾ ਤੇ ਰਾਜ ਹੱਥੋ-ਪਾਈ ਹੋ ਰਹੇ ਸੀ। ਦੇਵ ਤੇ ਨਵੀਂ ਗਏ ਤੇ ਸ਼ਿੰਦੇ ਹੋਰਾਂ ਨੂੰ ਪਾਸੇ ਕੀਤਾ। ਨਵੀਂ ਨੇ ਦੋ ਤੇ ਡਾਂਗਾਂ ਮਾਰੀਆਂ, ਤੀਜੇ ਦੇ ਦੇਵ ਨੇ ਤਿੰਨ-ਚਾਰ ਚਪੇੜਾਂ ਮਾਰੀਆਂ।
ਰੌਲਾ ਪੈਂਦਾ ਸੁਣ ਕੇ ਨਵੀ ਨੇ ਕਿਹਾ, ਨਿਕਲੋ ਹੁਣ। ਨਵੀ, ਪਤਾ ਲੱਗ ਗਿਆ ਕਿ ਪਿੰਡ ਵਾਲੇ ਇੱਧਰ ਨੂੰ ਆ ਰਹੇ ਨੇ। ਦੇਵ, ਨਵੀ, ਸ਼ਿੰਦਾ, ਰਾਜ ਚਾਰੋਂ ਪਿੰਡੋਂ ਬਾਹਰ ਨੂੰ ਭੱਜ ਪਏ। ਸਾਹਮਣੇ ਗੱਡੀ ਸਟਾਰਟ ਦੇਖ ਕੇ ਉਹਨਾਂ ਦਾ ਹੌਸਲਾ ਵੱਧ ਗਿਆ। ਇੰਨੇ ਨੂੰ ਪਿੰਡ ਵਾਲਿਆਂ ਨੇ ਉਹਨਾਂ ਦੇ ਪਿੱਛੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ। ਜਦੋਂ ਸ਼ਿੰਦੇ ਦੇ ਗਿੱਟੇ ਤੇ ਵੱਜਿਆ, ਸ਼ਿੰਦਾ ਉੱਥੇ ਹੀ ਬੈਠ ਗਿਆ। ਲੋਕੀ ਨੇੜੇ ਆਉਂਦੇ ਦੇਖ ਕੇ ਨਵੀ ਨੇ ਪਿਸਤੌਲ ਕੱਢ ਕੇ ਇੱਕ ਫਾਇਰ ਕੀਤਾ। ਭੱਜੇ ਆਉਂਦੇ ਲੋਕ ਰੁਕ ਗਏ। ਨਵੀ ਨੇ ਪਿਸਤੌਲ ਸਿੱਧਾ ਕਰਕੇ ਕਿਹਾ, ਆਉਣਾ ਕਿਸੇ ਨੇ ਅੱਗੇ? ਦੇਵ ਨੇ ਤੇ ਰਾਜ ਨੇ ਸ਼ਿੰਦੇ ਨੂੰ ਚੱਕ ਕੇ ਗੱਡੀ ਵੱਲ ਨੂੰ ਲੈ ਗਏ। ਗੱਡੀ ਵਾਲਾ ਮੁੰਡਾ ਵੀ ਗੱਡੀ ਨੇੜੇ ਲੈ ਕੇ ਆ ਗਿਆ। ਨਵੀ ਨੇ ਇੱਕ ਹੋਰ ਫਾਇਰ ਲੋਕਾਂ ਦੀ ਭੀੜ ਵੱਲ ਨੂੰ ਚਲਾ ਤਾ। ਲੋਕਾਂ 'ਚ ਹਫੜਾ ਤਫੜੀ ਮਚ ਗਈ। ਲੋਕ ਪਿੱਛੇ ਨੂੰ ਭੱਜਣ ਲੱਗੇ। ਨਵੀ ਵੀ ਭੱਜ ਕੇ ਗੱਡੀ 'ਚ ਵੜ ਗਿਆ ਤੇ ਗੱਡੀ ਮਿੰਟਾਂ 'ਚ ਪਿੰਡੋਂ ਬਾਹਰ ਹੋ ਗਈ। ਦੂਜੇ ਪਾਸੇ ਜਦੋਂ ਦਾ ਨਵੀ ਵੀਣਾ ਨੂੰ ਪੌੜੀਆਂ ਛੱਡ ਕੇ ਗਿਆ, ਵੀਣਾ ਦਾ ਕੋਈ ਹਾਲ ਨਾ ਰਿਹਾ। ਉਹ ਮਸਾਂ ਹੀ ਪੌੜੀਆਂ ਉਤਰੀ ਤੇ ਉਸ ਦੀਆਂ ਲੱਤਾਂ ਕੰਬ ਰਹੀਆਂ ਸੀ। ਕੁਝ ਸਮਝ ਨਹੀਂ ਸੀ ਆ ਰਹੀ ਕੀ ਕੀਤਾ ਜਾਵੇ। ਫਿਰ ਮਾਂ-ਪਿਓ ਤੋਂ ਡਰਦੀ ਆ ਕੇ ਮੰਜੇ ਤੇ ਪੈ ਗਈ। ਪਈ ਰੋਈ ਜਾਵੇ। ਬਹੁਤ ਸਾਰੇ ਵਿਚਾਰ ਉਹਦੇ ਮਨ ਦੇ ਵਿੱਚ ਘੁੰਮ ਰਹੇ ਸੀ ਤੇ ਉਹ ਰੋ ਰਹੀ ਸੀ। ਉਹ ਸੋਚ ਰਹੀ ਸੀ, ਨਵੀ ਨੂੰ ਫੜ ਲਿਆ ਤੇ ਫਿਰ ਕੁੱਟਣਗੇ, ਬਦਨਾਮੀ ਹੋਊ ਮੇਰੀ, ਐਵੇਂ ਜਿੱਦ ਤੇ ਅੜ ਗਿਆ, ਮੈਂ ਮਨ੍ਹਾ ਕੀਤਾ ਸੀ ਕਿ ਨਾ ਆਈਂ। ਕਾਕੇ ਨੇ ਮੇਰਾ ਨਾਂ ਵੀ ਲੈ ਦੇਣਾ, ਮੇਰੇ ਮਾਂ-ਪਿਓ ਦਾ ਸਿਰ ਨੀਵਾਂ ਹੋਊਗਾ। ਫਿਰ ਨਵੀ ਦਾ ਸੋਚ-ਸੋਚ ਉਹਨਾਂ ਹੌਲੀ-ਹੌਲੀ ਰੋਣ ਦੀ ਆਵਾਜ਼ ਕਦ ਹੌਂਕਿਆਂ 'ਚ ਬਦਲ ਗਈ, ਉਹਨੂੰ ਵੀ ਪਤਾ ਨਾ ਲੱਗਾ। ਵੀਣਾ ਦਾ ਦਿਲ ਕੀਤਾ ਗੇਟ ਖੋਲ੍ਹਾਂ ਤੇ ਨਵੀ ਨੂੰ ਘਰੇ ਲੈ ਆਵਾਂ, ਦੇਖੀ ਜਾਊ ਜੋ ਹੋਊਗੀ, ਇਹਨਾਂ ਜਾਨਵਰਾਂ ਦੇ ਹੱਥੋਂ ਤਾਂ ਬਚ ਜਾਵੇਗਾ। ਪਤਾ ਨਹੀਂ ਕੀ ਕੀ ਸੋਚ ਕੇ ਰੋ ਰਹੀ ਸੀ। ਫੋਨ ਨੂੰ ਮਨ੍ਹਾ ਕਰਕੇ ਗਿਆ, ਫੋਨ ਵੀ ਨਹੀਂ ਕਰ ਸਕਦੀ। ਰੋ ਰੋ ਕੇ ਉਹਦਾ ਸਿਰ ਦਰਦ ਕਰਨ ਲੱਗਾ। ਦਰਦ ਇੰਨਾ ਸ਼ੁਰੂ ਹੋ ਗਿਆ ਕਿ ਫਟਣ ਵਾਲਾ ਹੋ ਗਿਆ। ਪਿੰਡੇ 'ਚੋਂ ਸੇਕ ਨਿਕਲਣ ਲੱਗਿਆ। ਫਿਰ ਆਖਰ ਨੂੰ ਫੋਨ ਚੁੱਕ ਕੇ ਸੁੱਖੀ ਨੂੰ ਕੀਤਾ ਤੇ ਤਿੰਨ ਚਾਰ ਵਾਰ ਰਿੰਗ ਵੱਜੀ, ਫਿਰ ਸੁੱਖੀ ਨੇ ਚੱਕਿਆ। ਸੁੱਖੀ ਨੇ ਕਿਹਾ, ਕੀ ਹੋ ਗਿਆ ਇੰਨੀ ਰਾਤ ਨੂੰ, ਸੁੱਖ ਤਾਂ ਹੈ? ਵੀਣਾ ਨੇ ਕਿਹਾ, ਨਹੀਂ ਯਾਰ, ਬਹੁਤ ਕੰਮ ਖਰਾਬ ਹੋ ਗਿਆ। ਤੇਰਾ ਭਰਾ ਕਾਕਾ ਨਵੀ ਹੁਣਾਂ ਦੇ ਮਗਰ ਪਏ ਫਿਰਦੇ ਆ, ਪਤਾ ਨਹੀਂ ਕੀ ਬਣੂ, ਪਲੀਜ਼ ਕਾਕੇ ਨੂੰ ਰੋਕ ਲੈ। ਸੁੱਖੀ ਨੇ ਗੁੱਸੇ 'ਚ ਕਿਹਾ, ਕੁੱਤੀਏ ਨਾ ਟਲੀ ਫਿਰ ਕਿਉਂ ਬੁਲਾਇਆ ਆਪਦੇ ਖਸਮ ਨੂੰ ਕਿ ਜਿੰਨਾ ਚਿਰ ਕੋਈ ਮਰਦਾ ਨਹੀਂ ਓਨਾ ਟਾਈਮ ਤੂੰ ਰੁਕਣਾ ਹੀ ਨਹੀਂ, ਹੱਦ ਆ ਤੇਰੀ। ਹੁਣ ਰੋਣ ਤੇ ਜ਼ੋਰ ਦਿੱਤਾ, ਨਾ ਮਰ, ਕਰਦੀ ਆਂ ਮੈਂ ਕੁਝ। ਸੁੱਖੀ ਨੇ ਫੋਨ ਰੱਖਿਆ ਤੇ ਬੈੱਡ ਤੋਂ ਉਤਰਨ ਲੱਗੀ ਕਿ ਓਨੇ ਨੂੰ ਹੋਕਾ ਆ ਗਿਆ, ਪਿੰਡ 'ਚ ਚੋਰ ਵੜ ਗਏ ਨੇ।
ਸੁੱਖੀ ਦੇ ਦਿਮਾਗ 'ਚ ਪਹਿਲਾਂ ਇਹੋ ਗੱਲ ਆਈ ਕਿ ਅੱਜ ਨਹੀਂ ਨਵੀਂ ਬਚਦਾ। ਫਿਰ ਕੁਝ ਸੋਚ ਕੇ ਉੱਠੀ ਤੇ ਆਪਣੇ ਪਿਓ ਕੋਲ ਜਾ ਕੇ ਕਿਹਾ, ਬਾਪੂ ਜੀ, ਕਾਕਾ ਘਰੇ ਨਹੀਂ ਆਇਆ, ਨਾਲੇ ਸਪੀਕਰ 'ਚ ਹੋਕਾ ਦਿੱਤਾ, ਪਿੰਡ 'ਚ ਚੋਰ ਆ ਗਏ। ਸੁੱਖੀ ਦਾ ਪਿਓ ਜਲਦੀ ਨਾਲ ਉੱਠਿਆ ਤੇ ਕਾਕੇ ਨੂੰ ਦੇਖਣ ਲਈ ਨਿਕਲ ਗਿਆ। ਉਧਰੋਂ ਹੋਕਾ ਸੁਣਦੇ ਹੀ ਵੀਨਾ ਨੂੰ ਹੋਰ ਡਰ ਲੱਗਣ ਲੱਗਾ ਕਿ ਨਵੀਂ ਚੋਰ ਬਣਾਤਾ ਇਹਨਾਂ ਨੇ। ਹੋਕੇ ਦੀ ਆਵਾਜ਼ ਸੁਣ ਕੇ ਵੀਨਾ ਦੀ ਮਾਂ ਉੱਠੀ ਤੇ ਵੀਨਾ ਵੱਲ ਨੂੰ ਭੱਜੀ ਕਿ ਕੁੜੀ ਇਕੱਲੀ ਪਈ ਆ। ਜਦੋਂ ਉਹਨੇ ਵੀਨਾ ਨੂੰ ਆ ਕੇ ਕਿਹਾ, ਪੁੱਤ ਵੀਨਾ, ਮੇਰੇ ਕੋਲ ਆ ਕੇ ਪੈ ਜਾ, ਕਹਿੰਦੇ ਪਿੰਡ 'ਚ ਚੋਰ ਵੜ ਗਏ ਆ। ਜਦੋਂ ਉਹਦੀ ਮਾਂ ਨੇ ਹੱਥ ਫੜਿਆ ਤਾਂ ਵੀਨਾ ਤਪ ਰਹੀ ਸੀ। ਵੀਨਾ ਦੀ ਮਾਂ ਨੇ ਕਿਹਾ, ਨੀ ਤੈਨੂੰ ਕੀ ਹੋ ਗਿਆ, ਤੇਰੇ ਚੋਂ ਤਾਂ ਸੇਕ ਨਿਕਲੀ ਜਾਂਦਾ, ਬੁਖਾਰ ਹੋ ਗਿਆ ਲੱਗਦਾ ਮੈਨੂੰ। ਸਿਰ ਨੂੰ ਹੱਥ ਲਾ ਕੇ ਦੇਖਿਆ ਤਾਂ ਉਹ ਤਪ ਰਹੀ ਸੀ। ਬੋਲਦੀ ਨਹੀਂ ਵੀਨਾ, ਤੂੰ ਠੀਕ ਆ? ਵੀਨਾ ਨੇ ਕਿਹਾ, ਕੁਝ ਨਹੀਂ ਹੋਇਆ, ਬਸ ਸਿਰ ਦਰਦ ਆ। ਮਾਂ ਨੇ ਕਿਹਾ, ਦੇਖ ਕਿਵੇਂ ਤਪੀ ਜਾਨੀ ਆ। ਵੀਨਾ ਨੇ ਕਿਹਾ, ਬਸ ਥੋੜਾ ਜਿਹਾ ਬੁਖਾਰ ਆ। ਵੀਨਾ ਦੀ ਮਾਂ ਨੇ ਪਾਣੀ ਪਿਆ ਕੇ ਕਿਹਾ, ਰੋਕ, ਇੱਕ ਗੋਲੀ ਵੀ ਤੈਨੂੰ ਦਿੰਨੀ ਆ। ਵੀਨਾ ਦੀ ਮਾਂ ਨੇ ਗੋਲੀ ਲੱਭੀ ਤੇ ਵੀਨਾ ਨੂੰ ਦਿੱਤੀ। ਫਿਰ ਚੁੰਨੀ ਦੇ ਪੱਲੇ ਨਾਲ ਵੀਨਾ ਦਾ ਮੁੜਕਾ ਸਾਫ਼ ਕੀਤਾ। ਠੰਡੇ ਪਾਣੀ ਦੀਆਂ ਪੱਟੀਆਂ ਉਹਦੇ ਮੱਥੇ ਤੇ ਰੱਖੀਆਂ। ਵੀਨਾ ਦੀ ਮਾਂ ਦਾ ਧਿਆਨ ਉਹਦੀਆਂ ਅੱਖਾਂ ਵੱਲ ਗਿਆ। ਵੀਨਾ ਪੁੱਤ, ਰੋ ਕਿਉਂ ਰਹੀ ਆ? ਵੀਨਾ ਨੇ ਜਵਾਬ ਦਿੱਤਾ, ਮਾਂ, ਸਿਰ ਬਹੁਤ ਦਰਦ ਹੋ ਰਿਹਾ। ਮਾਂ ਨੇ ਕਿਹਾ, ਕੋਈ ਨਾ ਪੁੱਤ, ਠੀਕ ਹੋ ਜਾਊਗਾ, ਰੋ ਨਾ। ਇੰਨੇ ਨੂੰ ਵੀਨਾ ਦਾ ਪਿਓ ਉੱਠ ਕੇ ਆ ਗਿਆ। ਪੱਟੀਆਂ ਦੇਖ ਕੇ ਪੁੱਛਿਆ, ਕੀ ਹੋ ਗਿਆ ਵੀਨਾ ਨੂੰ? ਵੀਨਾ ਦੀ ਮਾਂ ਨੇ ਦੱਸਿਆ, ਬੁਖਾਰ ਬਹੁਤ ਆ, ਪਿੰਡਾ ਤਪੀ ਜਾਂਦਾ, ਗੋਲੀ ਦਿੱਤੀ ਆ ਹੁਣ। ਪਿਓ ਨੇ ਕਿਹਾ, ਦਿਖਾਵਾਂ ਡਾਕਟਰ ਨੂੰ ਮੈਂ? ਮਾਂ ਨੇ ਕਿਹਾ, ਨਹੀਂ ਰਹਿਣ ਦੋ, ਹੋਕਾ ਨਹੀਂ ਸੁਣਿਆ, ਪਿੰਡ 'ਚ ਚੋਰ ਤੁਰੇ ਫਿਰਦੇ ਆ, ਐਵੇਂ ਕਿਉਂ ਕਿਸੇ ਰੋਲੇ 'ਚ ਆਉਣਾ, ਹੋ ਜੂ ਠੀਕ ਹੁਣੇ, ਸਵੇਰੇ ਜਲਦੀ ਲੈ ਜਾਂਗੇ, ਤੂੰ ਬਸ ਆਪਣਾ ਬੂਹਾ ਦੇਖ ਲਾ, ਕਿਤੇ ਕੋਈ ਅੰਦਰ ਵੜ ਕੇ ਨਾ ਬੈਠ ਜਾਵੇ। ਪਿਓ ਨੇ ਕਿਹਾ, ਚੱਲ ਠੀਕ ਆ। ਕਾਫੀ ਟਾਈਮ ਪੱਟੀਆਂ ਤਣਨ ਤੋਂ ਬਾਅਦ ਵੀਨਾ ਦੀ ਮਾਂ ਉਹਦੇ ਨਾਲ ਹੀ ਲੰਮੀ ਪੈ ਗਈ। ਉਧਰੋਂ ਸੁੱਖੀ ਬਹੁਤ ਬੇਚੈਨ ਸੀ। ਉਹ ਇਹ ਸੋਚ ਰਹੀ ਸੀ ਕਿ ਪਤਾ ਨਹੀਂ ਹੁਣ ਕੀ ਬਣੇਗਾ, ਭਰਾ ਤਾਂ ਪਹਿਲਾਂ ਹੀ ਬਾਹਰ ਸੀ, ਹੁਣ ਪਿਓ ਨੂੰ ਵੀ ਤੋਰਤਾ। ਉਧਰੋਂ ਦੂਜੇ ਪਾਸੇ ਗੱਡੀ ਜਦੋਂ ਨਵੀਂ ਹੁਣਾਂ ਦੀ ਪਿੰਡ ਤੋਂ ਬਾਹਰ ਨਿਕਲ ਗਈ ਤਾਂ ਪਿੰਡ ਵਾਲੇ ਆਪਸ ਵਿੱਚ ਗੱਲਾਂ ਕਰ ਰਹੇ ਸੀ, ਬਚ ਗਏ, ਫੜੇ ਜਾਂਦੇ ਅੱਜ ਪੈਣੀਆਂ ਬਹੁਤ ਸੀ ਚੋਰਾਂ ਦੇ। ਫਿਰ ਕਿਸੇ ਨੇ ਕਿਹਾ, ਇਹ ਕਿਹੜਾ ਚੋਰ ਸੀ ਜਿਹੜਾ ਗੱਡੀ ਤੇ ਪਿਸਤੌਲ ਚੁੱਕੀ ਫਿਰਦਾ, ਇਹ ਮੈਨੂੰ ਕੋਈ ਕੰਮ ਵਾਲੇ ਲੱਗਦੇ। ਸਰਪੰਚ ਨੂੰ ਕਿਸੇ ਨੇ ਆ ਕੇ ਦੱਸਿਆ, ਗਲੀ 'ਚ ਮੁੰਡੇ ਡਿੱਗੇ ਪਏ ਆ। ਜਦੋਂ ਜਾ ਕੇ ਦੇਖਿਆ ਤਾਂ ਕਾਕੇ ਹੋਰੀਂ ਗਲੀ ਦੇ ਕੱਖਾਂ ਵਾਂਗ ਖਿਲਰੇ ਪਏ ਸੀ।
ਪਹਿਚਾਣ ਕੀਤੀ ਤੇ ਪਤਾ ਲੱਗਾ ਪਿੰਡ ਦੇ ਹੀ ਮੁੰਡੇ ਨੇ। ਲੋਕਾਂ ਨੇ ਸਾਰਿਆਂ ਨੂੰ ਚੁੱਕਿਆ ਤੇ ਕਿਸੇ ਘਰੋਂ ਪਾਣੀ ਮੰਗਾ ਕੇ ਪਿਲਾਇਆ। ਫਿਰ ਸਰਪੰਚ ਨੇ ਡਾਕਟਰ ਨੂੰ ਫੋਨ ਕੀਤਾ ਤੇ ਕਿਹਾ, ਹੁਣੇ ਤੇਰੇ ਘਰੇ ਆ ਰਹੇ ਆਂ, ਪਿੰਡ 'ਚ ਚੋਰ ਆਏ ਸੀ, ਕੁਝ ਮੁੰਡਿਆਂ ਦੇ ਸੱਟਾਂ ਵੱਜ ਗਈਆਂ। ਸਾਰੇ ਜ਼ਖਮੀਆਂ ਨੂੰ ਚੱਕ ਕੇ ਡਾਕਟਰ ਦੇ ਘਰੇ ਲੈ ਗਏ। ਉਧਰੋਂ ਕਾਕੇ ਦੇ ਪਿਓ ਨੂੰ ਕਿਸੇ ਬੰਦੇ ਨੇ ਦੱਸਿਆ, ਤੇਰਾ ਮੁੰਡਾ ਵੀ ਵਿੱਚੇ ਹੀ ਹੈ, ਉਹਦੇ ਵੀ ਸੱਟਾਂ ਵੱਜੀਆਂ ਨੇ। ਉਹ ਵੀ ਮਗਰ ਹੀ ਪਹੁੰਚ ਗਿਆ। ਡਾਕਟਰ ਨੇ ਸਾਰਿਆਂ ਦਾ ਵਾਰੀ-ਵਾਰੀ ਇਲਾਜ ਕੀਤਾ ਤੇ ਪੱਟੀਆਂ ਕੀਤੀਆਂ। ਕਾਕੇ ਦੇ ਸਿਰ 'ਚ ਸੱਟ ਸੀ ਤੇ ਬਾਕੀਆਂ ਦੇ ਵੀ ਕਾਫੀ ਜ਼ਖਮ ਸੀ। ਲੋਕਾਂ ਨੇ ਬਹੁਤ ਤਾਰੀਫ਼ ਕੀਤੀ ਕਿ ਮੁੰਡਿਆਂ ਨੇ ਚੋਰਾਂ ਦਾ ਮੁਕਾਬਲਾ ਕੀਤਾ, ਬਹੁਤ ਹੀ ਹਿੰਮਤ ਵਾਲੇ ਨੇ ਮੁੰਡੇ। ਸਾਰੇ ਪਿੰਡ ਵਾਲਿਆਂ ਨੇ ਵਾਰੀ-ਵਾਰੀ ਮੁੰਡਿਆਂ ਨੂੰ ਸ਼ਾਬਾਸ਼ੀ ਦਿੱਤੀ। ਸਰਪੰਚ ਨੇ ਕਾਕੇ ਨੂੰ ਪਾਸੇ ਕਰਕੇ ਕਿਹਾ, ਤੈਨੂੰ ਕਿਵੇਂ ਪਤਾ ਲੱਗਾ ਉਹ ਬੰਦੇ ਚੋਰ ਆ? ਜੇ ਕੋਈ ਗੱਲ ਆ ਮੈਨੂੰ ਹੁਣੇ ਦੱਸ ਦੇ, ਜੇ ਕਿਸੇ ਹੋਰ ਕੰਮ ਆਏ ਸੀ ਉਹ ਵੀ ਦੱਸ ਦੇ, ਆਪਾਂ ਹੱਲ ਕਰ ਲਾਂਗੇ। ਕਾਕੇ ਨੇ ਕਿਹਾ, ਨਹੀਂ ਜੀ, ਉਹ ਤੇ ਬੇਗਾਨੇ ਬੰਦੇ ਵੇਖ ਕੇ ਮੈਂ ਫੋਨ ਕਰਤਾ, ਬਾਕੀ ਮੈਨੂੰ ਨਹੀਂ ਪਤਾ ਕੁਝ। ਫੜਦਿਆਂ ਤੋਂ ਸੱਟਾਂ ਵੱਜ ਗਈਆਂ, ਬੰਦੇ ਵੀ ਚਾਰ ਪੰਜ ਸੀ। ਸਰਪੰਚ ਕਹਿੰਦਾ, ਚੱਲ ਠੀਕ ਆ, ਚੱਲ ਤੂੰ ਘਰੇ ਆਪਦੇ ਪਿਓ ਨਾਲ, ਬਾਕੀ ਗੱਲ ਦਿਨੇ ਕਰਦੇ ਆਂ। ਕਾਕੇ ਨੇ ਆਪਣੇ ਪਿਓ ਨੂੰ ਬੁਲਾਇਆ ਤੇ ਉਹ ਘਰੇ ਚਲੇ ਗਏ। ਕਾਕਾ ਚਾਹੁੰਦਾ ਤੇ ਨਵੀਂ ਦਾ ਸਿੱਧਾ ਨਾਂ ਵੀ ਲੈ ਸਕਦਾ ਸੀ, ਪਰ ਉਹਨੇ ਇਹ ਨਹੀਂ ਕੀਤਾ ਕਿਉਂਕਿ ਫਿਰ ਕਾਕੇ ਨੂੰ ਵੀਣਾ ਬਾਰੇ ਵੀ ਬੋਲਣਾ ਪੈ ਸਕਦਾ ਸੀ। ਵੀਣਾ ਤੇ ਸੁੱਖੀ ਦੇ ਸੁਹੇਲਪੁਣੇ ਤੋਂ ਸਾਰਾ ਪਿੰਡ ਵਾਕਫ ਸੀ। ਕਾਕੇ ਨੂੰ ਪਤਾ ਸੀ ਵੀਣਾ ਦੀ Badnami ਮਤਲਬ ਸੁੱਖੀ ਦੀ ਵੀ ਬਦਨਾਮੀ। ਦੂਜੇ ਪਾਸੇ ਵੀਣਾ ਨੂੰ ਕੁਝ ਆਰਾਮ ਮਿਲਿਆ ਤੇ ਨੀਂਦ ਆ ਗਈ। ਨੀਂਦ 'ਚ ਵੀ ਉਹਨੂੰ ਪਤਾ ਸੀ ਕਿ ਨਵੀਂ ਦਾ ਮੈਂ ਪਤਾ ਲੈਣਾ, ਪਰ ਹਿੰਮਤ ਨਹੀਂ ਸੀ ਹੋ ਰਹੀ ਕਿਵੇਂ ਉੱਠ ਕੇ ਫੋਨ ਚੱਕੇ, ਬੇਸੁਰਤ ਪਈ ਰਹੀ। ਉਧਰੋਂ ਕਾਕੇ ਦਾ ਪਿਓ ਰਾਜ ਤੇ ਕੁਝ ਨਾ ਬੋਲਿਆ, ਪਰ ਘਰ ਜਾ ਕੇ ਕਿਹਾ, ਕਿਉਂ ਮੌਤ ਨੂੰ ਲੱਭਦਾ ਫਿਰਦਾ? ਸਾਰਾ ਪਿੰਡ ਸੀ, ਤੈਨੂੰ ਕੱਲੇ ਨੂੰ ਕੀ ਅੱਗ ਲੱਗੀ ਸੀ ਚੋਰ ਫੜਨ ਦੀ? ਹੁਣ ਤੇਰੇ ਮੂੰਹ ਵੱਲ ਨਹੀਂ ਦੇਖਣਾ, ਘਰੋਂ ਕੱਢ ਦੂੰਗਾ, ਬੰਦਾ ਬਣ ਜਾ। ਕਾਕੇ ਦੀ ਮਾਂ ਆਈ ਤੇ ਦੇਖ ਕੇ ਕਿਹਾ, ਵੇ ਤੂੰ ਕੀ ਕਰ ਲਿਆ ਮਰ ਜਾਣਿਆ, ਬੈਠ ਇੱਥੇ, ਹੋਰ ਤੇ ਨਹੀਂ ਵੱਜੀ? ਨੀ ਸੁਖੀਏ, ਪਾਣੀ ਦੇ ਆਪਣੇ ਵੀਰੇ ਨੂੰ। ਸੁੱਖੀ ਅੰਦਰੋਂ ਨਿਕਲੀ ਤੇ ਭੱਜ ਕੇ ਪਾਣੀ ਲੈ ਕੇ ਆਈ ਤੇ ਕਾਕੇ ਨੂੰ ਫੜਾਤਾ। ਸੁੱਖੀ ਬੋਲੀ, ਇਹ ਕੀ ਕਰ ਲਿਆ ਕਾਕੇ, ਘਰੇ ਬੈਠ ਜਾਇਆ ਕਰ, ਕੀ ਲੈਣਾ ਤੂੰ ਲੋਕਾਂ ਦੇ ਪੰਗਿਆਂ ਤੋਂ। ਸੁੱਖੀ ਦਾ ਇਸ਼ਾਰਾ ਕਾਕਾ ਠੀਕ ਠੀਕ ਸਮਝ ਗਿਆ ਸੀ ਕਿ ਸੁੱਖੀ ਕੀ ਕਹਿਣਾ ਚਾਹੁੰਦੀ ਆ। ਸੁੱਖੀ ਨੇ ਆਪਣੇ ਪਿਓ ਨੂੰ ਕਿਹਾ, ਕੋਈ ਦਵਾਈ ਨਹੀਂ ਦਿੱਤੀ ਡਾਕਟਰ ਨੇ?
ਉਹਨੇ ਦਵਾਈ ਜੇਬ 'ਚੋਂ ਕੱਢੀ ਤੇ ਸੁੱਖੀ ਨੂੰ ਫੜਾਤੀ। ਸੁੱਖੀ ਨੇ ਗੋਲੀਆਂ ਕਾਗਜ਼ 'ਚੋਂ ਕੱਢ ਕੇ ਕਾਕੇ ਨੂੰ ਫੜਾਈਆਂ ਅਤੇ ਪਾਣੀ ਦਾ ਗਿਲਾਸ ਦਿੱਤਾ। ਫਿਰ ਸੁੱਖੀ ਨੇ ਨਵੀਂ ਬਾਰੇ ਜਾਣਨ ਲਈ ਕਿਹਾ, "ਬਾਪੂ ਜੀ, ਚੋਰ ਫੜੇ ਗਏ?" ਉਹਦੇ ਪਿਓ ਨੇ ਕਿਹਾ, "ਨਹੀਂ ਪੁੱਤਰ, ਕਿੱਥੇ ਹੱਥ ਆਏ, ਨਿਕਲ ਗਏ ਸੱਟਾਂ ਮਾਰ ਕੇ।" ਨਾਲ ਹੀ ਕਾਕਾ ਹਰਖ 'ਚ ਬੋਲਿਆ, "ਕੋਈ ਨਾ, ਅਗਲੀ ਵਾਰੀ ਫੜੇ ਜਾਣਗੇ।" ਸੁੱਖੀ ਦੀ ਮਾਂ ਨੇ ਝਿੜਕ ਕੇ ਕਿਹਾ, "ਤੈਨੂੰ ਕੀ ਲੋੜ ਆ, ਸਾਰਾ ਪਿੰਡ ਆ ਚੋਰਾਂ ਨੂੰ ਫੜਨ ਦੀ, ਅਕਲ ਨਹੀਂ ਆਉਂਦੀ ਸੱਟਾਂ ਖਾ ਕੇ ਵੀ, ਹੁਣ ਟਿਕ ਕੇ ਬੈਠ ਜਾ।" ਬਾਕੀ ਦੀ ਕਹਾਣੀ ਅਗਲੇ ਭਾਗ ਵਿੱਚ ਸੁਣਾਵਾਂਗੇ। ਜੇ ਕਹਾਣੀ ਪਸੰਦ ਆ ਰਹੀ ਹੈ ਤੇ ਸਾਡੇ ਚੈਨਲ Rooh Di Khooshboo ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਕਿ ਜਦੋਂ ਅਸੀਂ ਅਗਲਾ ਭਾਗ ਅਪਲੋਡ ਕਰੀਏ ਤੁਹਾਡੇ ਸਾਰਿਆਂ ਕੋਲ ਪਹੁੰਚ ਜਾਵੇ ਜੀ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਨੈਕਸਟ ਭਾਗ 'ਚ।